ਪੰਜਾਬ Land-Pooling ਦੇ ਤਹਿਤ ਆਈ ਜ਼ਮੀਨ ਦੀ ਜਿਹੜੀ ਰਜਿਸਟਰੀ ਆ, ਉਹ ਹੋ ਸਕਦੀ ਆ ਜਾਂ ਨਹੀਂ? ਪੰਜਾਬ Land-Pooling ਦੇ ਵਿੱਚ ਆਈ ਜ਼ਮੀਨ ਵਿਕ ਸਕਦੀ ਆ ਜਾਂ ਨਹੀਂ? ਤਾਂ ਅਸੀਂ ਤੁਹਾਡੇ ਲਈ ਸ਼ੁਰੂ ਤੋਂ ਪੰਜਾਬ Land-Pooling ਦੇ ਤਹਿਤ ਜਿੰਨੀ ਵੀ ਜਾਣਕਾਰੀ ਹੋ ਸਕਦੀ ਆ, ਤੱਥਾਂ ਦੇ ਆਧਾਰਿਤ ਅਥੈਂਟਿਕ ਇਨਫੋਰਮੇਸ਼ਨ ਤੇ ਕਿਵੇਂ ਇਸ ਦੇ ਜਵਾਬ ਵਗੈਰਾ ਦੇਣੇ ਨੇ, ਹਰ ਰੋਜ਼ ਨਵੀਂ ਇਨਫੋਰਮੇਸ਼ਨ ਜਿਹੜੀ ਲੈ ਕੇ ਆ ਰਹੇ ਹਾਂ। ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ Land-Pooling ਹੋ ਰਹੀ ਆ, ਜਿਸ ਦੇ ਵਿੱਚ ਲਗਭਗ ਬਾਹਠ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਆ ਉਹ ਪੂਲ ਕੀਤੀ ਜਾ ਰਹੀ ਆ। ਭਾਵੇਂ ਤੁਹਾਡੀ ਜ਼ਮੀਨ ਕਰੋੜਾਂ ਰੁਪਏ ਦੀ ਆ, ਪਰ ਨਾ ਮਾਤਰ ਮੁਆਵਜ਼ੇ ਦੇ ਤਹਿਤ ਤੀਹ ਹਜ਼ਾਰ ਰੁਪਏ ਪ੍ਰਤੀ ਕਿੱਲਾ ਦੇ ਹਿਸਾਬ ਜਿਹੜੀ ਜ਼ਮੀਨ ਆ ਉਹ ਪੂਲ ਕੀਤੀ ਜਾ ਰਹੀ ਆ। ਤੀਹ ਹਜ਼ਾਰ ਪ੍ਰਤੀ ਕਿੱਲਾ ਇੱਕ ਸਾਲ ਦਾ ਤੇ ਤਿੰਨ ਸਾਲ ਦੇ ਲਈ, ਜਦੋਂ ਤੱਕ ਉਸ 'ਚ ਕੋਈ ਕਲੋਨੀ ਵਗੈਰਾ ਡਿਵੈਲਪ ਨਹੀਂ ਹੋ ਜਾਂਦੀ, ਤੇ ਇੱਕ ਕਿੱਲੇ ਮਗਰ ਇੱਕ ਹਜ਼ਾਰ ਵਰਗ ਸਕੁਅਰ ਮੀਟਰ ਦਾ ਜਿਹੜਾ ਪਲਾਟ ਆ ਤੁਹਾਨੂੰ ਮਿਲਣਾ। ਤਾਂ ਹਰ ਰੋਜ਼ ਤੁਹਾਨੂੰ ਜਿਹੜੀ ਨਿਤ ਨਵੀਂ ਜਿਹੜੀ ਜਾਣਕਾਰੀ, ਇਨਫੋਰਮੇਸ਼ਨ ਅਸੀਂ ਅਪਡੇਟ ਕੀਤੀ, ਤੇ ਤੁਸੀਂ ਪ੍ਰੋਪਰ ਇਹਦੀ ਜਾਣਕਾਰੀ, ਕਿੱਦਾਂ ਇਸ ਦੇ ਜਵਾਬ ਦੇਣੇ ਨੇ, ਕੀ ਕੀ ਤੁਹਾਡੀ ਜਿਹੜੀ ਕੰਸੈਂਟ ਆ ਜਾਂ ਤੁਸੀਂ ਦੇਣਾ ਚਾਹੁੰਦੇ ਹੋ, ਨਹੀਂ ਦੇਣਾ ਚਾਹੁੰਦੇ, ਹਰ ਇੱਕ ਪ੍ਰਕਾਰ ਦਾ ਜਿਹੜਾ ਜਵਾਬ ਆ ਅਸੀਂ ਆਪਣੇ ਜਿਹੜੇ ਸੋਸ਼ਲ ਮੀਡੀਆ ਹੈਂਡਲਸ ਨੇ ਉਹਨਾਂ ਦੇ ਉੱਤੇ ਜਾ ਕੇ ਜਿਹੜਾ ਦਿੱਤਾ, ਤੁਸੀਂ ਦੇਖ ਸਕਦੇ ਹੋ। Advocate Travel Couple ਜਿਹੜਾ ਇੰਸਟਾਗ੍ਰਾਮ ਹੈਂਡਲ ਆ, ਤੇ ਉਸ ਤੋਂ ਬਾਅਦ Advocate Travel Couple YouTube channel ਆ, ਅਮਰਵੀਰ ਟਿਵਾਣਾ ਫੇਸਬੁੱਕ ਪੇਜ। ਤਾਂ ਤੁਸੀਂ ਵੱਖ-ਵੱਖ ਜਿਹੜੇ ਸਾਡੇ ਸੋਸ਼ਲ ਮੀਡੀਆ ਹੈਂਡਲਸ ਨੇ ਇਹਨਾਂ ਦੇ ਉੱਤੇ ਜਾ ਕੇ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਤਾਂ ਸਾਡੇ ਜਿਹੜੇ ਪੂਰਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੀਡੀਓਜ਼ ਜਿਹੜੀ ਵਾਇਰਲ ਹੋਈਆਂ, ਤਾਂ ਲੋਕ ਇੱਕੋ ਹੀ ਕੁਐਸਚਨ, ਹਰ ਦੂਜਾ ਬੰਦਾ ਸਾਨੂੰ ਕੁਐਸਚਨ ਪੁੱਛ ਰਿਹਾ ਕਿ Land-Pooling ਦੇ ਤਹਿਤ ਜਿਹੜੀ ਜ਼ਮੀਨ ਖਸਰਾ ਨੰਬਰ, ਜਿਹੜੇ ਕਿੱਲਾ ਨੰਬਰ ਅਖਬਾਰਾਂ ਦੇ ਵਿੱਚ ਆ ਗਏ ਨੇ, ਨੋਟੀਫਿਕੇਸ਼ਨ ਦੇ ਵਿੱਚ ਆ ਗਏ ਨੇ, ਕੀ ਇਹਨਾਂ ਦੀ ਜਿਹੜੀ ਖਰੀਦੋ ਫਰੋਖਤ ਆ, ਇਹਨਾਂ ਦੀ ਸੇਲ ਆ, ਜਿਹੜੀ ਰਜਿਸਟਰੀ ਆ, ਉਹ ਹੋ ਸਕਦੀ ਆ ਕਿ ਨਹੀਂ? ਹਰ ਦੂਜਾ ਬੰਦਾ ਜਿਹੜਾ ਇਸਦਾ ਸਾਤੋਂ ਜਵਾਬ ਮੰਗ ਰਿਹਾ ਸੀ। ਤਾਂ ਤੁਹਾਨੂੰ ਅਸੀਂ ਜਿੰਨੀਆਂ ਵੀ ਪਹਿਲਾਂ ਵੀਡੀਓ ਕੀਤੀਆਂ ਨੇ, ਡਾਇਰੈਕਟ ਤੁਹਾਨੂੰ ਜਵਾਬ ਦਿੱਤੇ ਨੇ। ਘੁਮਾ ਫਿਰਾ ਕੇ ਅੱਧਾ ਘੰਟਾ ਅਖੀਰ 'ਚ ਜਵਾਬ ਦੇਣਾ, ਸਮਝ ਹੀ ਨਹੀਂ ਆਉਂਦੀ ਕੀ ਜਵਾਬ ਆ, ਗੋਲ-ਮੋਲ ਜਵਾਬ ਨਹੀਂ ਦੇ ਰਹੇ। ਲਗਾਤਾਰ ਤੁਹਾਨੂੰ ਜਿਹੜਾ ਡਾਇਰੈਕਟ ਇਨਫੋਰਮੇਸ਼ਨ ਜਿਹੜੀ ਅਪਡੇਟ ਉਹ ਦੇ ਰਹੇ ਆ, ਤਾਂ ਕਿ ਕਿਸੇ ਦਾ ਜਿਹੜਾ ਨੁਕਸਾਨ ਨਾ ਹੋ ਜਾਵੇ। ਤਾਂ ਅਸੀਂ ਇਸ ਦੇ ਵਿੱਚ ਦੋ ਦਿਨ ਤੋਂ ਕੋਈ ਵੀਡੀਓ ਨਹੀਂ ਸੀ ਪਾਈ। ਦੋ ਤਿੰਨ ਦਿਨ ਤੋਂ ਅਸੀਂ ਲਗਾਤਾਰ ਅਥੈਂਟਿਕ ਸਰਚ ਕਰ ਰਹੇ ਸੀ ਕਿ ਮੈਟਰ ਆ ਜਿਹੜਾ ਸੀਰੀਅਸ ਆ, ਕਿ ਇਸ ਦੇ ਵਿੱਚ ਜਿਹੜੀ ਰਜਿਸਟਰੀ ਆ, ਸੇਲ ਆ, Land-Pooling ਜ਼ਮੀਨ ਜਿਹੜੀ ਅਖਬਾਰਾਂ ਦੇ ਵਿੱਚ ਤੁਹਾਡੇ ਖਸਰਾ ਨੰਬਰ ਆਏ ਨੇ, ਕਿੱਲਾ ਨੰਬਰ, ਤਾਂ ਉਹਨਾਂ ਦੀ ਜਿਹੜੀ ਖਰੀਦੋ ਫਰੋਖਤ ਹੋ ਸਕਦੀ ਆ ਜਾਂ ਨਹੀਂ। ਤਾਂ ਤੁਸੀਂ ਆਪਣੇ ਜ਼ਿਲ੍ਹੇ ਦਾ ਜਿਹੜਾ ਹੈਗਾ ਉਹ ਵੀ ਅਸੀਂ ਜਿਹੜਾ ਚੈੱਕ ਕਰਕੇ ਕਨਫਰਮ ਕਰਕੇ ਦੱਸ ਸਕਦੇ ਆ। ਵੈਸੇ ਤਾਂ ਰੂਲ ਰੈਗੂਲੇਸ਼ਨ ਸਾਰਿਆਂ ਲਈ ਇੱਕ ਹੀ ਹੋਣ ਵਾਲੇ ਨੇ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੰਨੀ ਵੀ ਜ਼ਮੀਨ ਵੱਖ-ਵੱਖ ਪੇਪਰਾਂ ਦੇ ਵਿੱਚ ਇੰਗਲਿਸ਼, ਹਿੰਦੀ, ਪੰਜਾਬੀ ਦੇ ਵਿੱਚ ਖਸਰਾ ਨੰਬਰਸ ਆਏ ਨੇ, ਉਹ ਜ਼ਮੀਨ ਕੀ ਇਹਨਾਂ ਖਸਰਾ ਨੰਬਰਾਂ ਦੀ ਜਿਹੜੀ ਰਜਿਸਟਰੀ ਆ ਉਹ ਹੋ ਸਕਦੀ ਆ? ਅਜੇ ਤੱਕ ਸਰਕਾਰ ਦੇ ਵੱਲੋਂ Land-Pooling ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਰਜਿਸਟਰੀਆਂ ਦੇ ਉੱਤੇ ਪਾਬੰਦੀ ਨਹੀਂ ਲਾਈ ਗਈ, ਕੋਈ ਰਜਿਸਟਰੀਆਂ ਦੇ ਉੱਤੇ ਸਟੇ, ਕੋਈ ਜਿਹੜਾ ਨੋਟ ਆ, ਅਜੇ ਤੱਕ ਜਿਹੜਾ ਇਸ ਬਾਰੇ ਕੋਈ ਨੋਟਿਸ, ਕੋਈ ਡਾਇਰੈਕਸ਼ਨਸ ਨਹੀਂ ਆਈਆਂ, ਰਜਿਸਟਰੀਆਂ ਬੰਦ ਰੋਕੀਆਂ ਨਹੀਂ ਗਈਆਂ। ਤੇ ਜਿਨ੍ਹਾਂ ਦੀਆਂ ਫਰਦਾਂ ਦੇ ਵਿੱਚ ਕੋਈ ਨੋਟ ਵਗੈਰਾ ਆਇਆ ਉਹ ਵੱਖਰੀ ਗੱਲ ਆ। ਜੇ ਫਰਦਾਂ ਦੇ ਉੱਤੇ ਕੋਈ ਨੋਟ ਵਗੈਰਾ ਨਹੀਂ, ਦਫ਼ਤਰਾਂ ਦੇ ਵਿੱਚ ਕੋਈ ਅਜੇ ਨੋਟੀਫਿਕੇਸ਼ਨ ਨਹੀਂ, ਫਤਿਹਗੜ੍ਹ ਸਾਹਿਬ ਦੇ ਦਫ਼ਤਰਾਂ ਦੇ ਹਵਾਲੇ ਨਾਲ ਤੁਹਾਨੂੰ ਜਾਣਕਾਰੀ ਮੁਹੱਈਆ ਕਰਵਾ ਰਹੇ ਹਾਂ।
ਤਾਂ ਅਜੇ ਤੱਕ ਕੋਈ ਵੀ ਜਿਹੜੀ ਪਾਬੰਦੀ ਆ, ਉਹ Land-Pooling ਦੇ ਵਿੱਚ ਜਿਹੜੀ ਜ਼ਮੀਨ ਆਈ ਆ, ਉਸ ਦੇ ਉੱਤੇ ਕੋਈ ਵੀ ਪਾਬੰਦੀ ਅਜੇ ਤੱਕ ਨਹੀਂ ਲਗਾਈ ਗਈ। ਸੋ ਤੁਸੀਂ Land-Pooling ਦੇ ਵਿੱਚ ਜਿਹੜੀ ਤੁਹਾਡੀ ਜਾਇਦਾਦ ਕੋਈ ਆਈ ਆ, ਜਿਨ੍ਹਾਂ ਜਿਨ੍ਹਾਂ ਦੀ ਵੀ, ਉਹ ਅਜੇ ਵੀ ਜਿਹੜਾ ਜੇ ਕੋਈ ਚਾਹੁੰਦਾ ਹੋਵੇ ਇਹਦੀ ਖਰੀਦੋ ਫਰੋਖਤ ਕਰਨਾ, ਸੇਲ ਕਰਨਾ, ਬਿਆਨਾ ਰਜਿਸਟਰੀ ਕਰਨੀ, ਅਜੇ ਤੱਕ ਤੁਸੀਂ ਜਿਹੜਾ ਅ, ਖਰੀਦ ਵੇਚ ਸਕਦੇ ਹੋ। ਤੇ ਅੱਗੇ ਜਿੰਨੇ ਜਿਵੇਂ ਜਿਵੇਂ ਤੁਹਾਡੇ ਸਵਾਲ ਨੇ, ਉਵੇਂ ਉਵੇਂ ਅਸੀਂ ਇਸ ਦੇ ਬਾਰੇ ਲਗਾਤਾਰ ਐਕਟ ਸਰਚ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਨੋਟੀਫਿਕੇਸ਼ਨ ਦੇਖ ਰਹੇ ਹਾਂ, ਪੁਰਾਣੀਆਂ ਪੂਲਿੰਗਾਂ ਚੈੱਕ ਕਰ ਰਹੇ ਹਾਂ, ਨਿੱਤ ਇਹਦੇ ਤੇ ਅਸੀਂ ਸਟੱਡੀ ਕਰ ਰਹੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਅਥੈਂਟਿਕ ਇਨਫੋਰਮੇਸ਼ਨ ਦਿੱਤੀ ਜਾਵੇ, ਜਵਾਬ ਸਹੀ ਦਿੱਤੇ ਜਾਣ। ਸੋ ਹਰ ਜਿਹੜਾ ਦੂਜਾ ਕੋਈ ਵਿਊਅਰ ਸੀਗਾ, ਪੁੱਛ ਰਿਹਾ ਸੀਗਾ ਕਿ ਰਜਿਸਟਰੀ ਹੋ ਸਕਦੀ ਹੈ ਕਿ ਨਹੀਂ, ਸੇਲ ਹੋ ਸਕਦੀ ਹੈ ਕਿ ਨਹੀਂ Land-Pooling ਦੇ ਵਿੱਚ ਆਈ ਜ਼ਮੀਨ ਦੀ। ਸੋ ਰੈਵਨਿਊ ਦਫ਼ਤਰਾਂ ਦੇ ਹਵਾਲੇ ਨਾਲ ਤੁਹਾਨੂੰ ਅੱਜ ਅਪਡੇਟ ਕਰ ਰਹੇ ਹਾਂ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਕਿ ਜਿਹੜੀ ਅਜੇ ਰਜਿਸਟਰੀ ਵਗੈਰਾ ਤੇ ਕੋਈ ਪਾਬੰਦੀ ਨਹੀਂ ਸਰਕਾਰ ਵੱਲੋਂ, ਤੁਸੀਂ ਜਿਹੜਾ ਹੈਗਾ ਉਹ ਖਰੀਦੋ ਫਰੋਖਤ ਕਰ ਸਕਦੇ ਹੋ।